ਬਿਲਕੁਲ, ਹੁਣ ਪਰਾਲੀ ਸਾੜਨ ਵਾਲਿਆਂ ਤੇ ਜਿਹੜੀ ਆ ਸੁਪਰੀਮ ਕੋਰਟ ਵੱਲੋਂ ਸਖਤੀ ਵਿਖਾਈ ਗਈ ਆ। ਸਖਤੀ ਵਿਖਾਉਂਦਿਆਂ ਹੀ ਨਾਲ ਸੁਪਰੀਮ ਕੋਰਟ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ ਕਿ ਜਿਸ ਤਰੀਕੇ ਨਾਲ ਜਿਹੜੇ ਕਿਸਾਨ, ਜਿਸ ਤਰੀਕੇ ਨਾਲ ਪਹਿਲਾਂ ਤੋਂ ਪਰਾਲੀ ਸਾੜਨ ਵਾਲਿਆਂ ਉੱਤੇ ਮਾਮਲੇ ਦਰਜ ਹੁੰਦੇ ਸੀ, ਹੁਣ ਇਸੇ ਵਾਰ ਜਿਹੜਾ ਕਿਹਾ ਕਿ ਸਖਤੀ ਕੀਤੀ ਗਈ ਆ ਕਿ ਜਿਹੜੇ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ, ਉਹਨਾਂ ਦੀ ਗ੍ਰਿਫਤਾਰੀ ਹੋਊਗੀ। ਉਸੇ ਨਾਲ ਚੱਲਦੇ ਆ, ਸਾਡੇ ਨਾਲ ਕਿਸਾਨ ਮੌਜੂਦ ਨੇ, ਕਿਉਂਕਿ ਮੈਂ ਜੇ ਜਿਸ ਤਰੀਕੇ ਨਾਲ ਗੱਲ ਕਰਾਂਗੇ, ਇਸ ਵਾਰ ਬਹੁਤ ਸਾਰੇ ਲੋਕ ਹੜ੍ਹਾਂ ਤੋਂ ਪਰੇਸ਼ਾਨ ਨੇ। ਬਹੁਤ ਸਾਰਾ ਰਕਬਾ ਜਿਹੜਾ ਕਿਸਾਨਾਂ ਦਾ ਵਾ, ਉਹ ਹੜ੍ਹਾਂ ਨਾਲ ਜਿਹੜਾ ਰੁੜ ਚੁੱਕਾ ਵਾ। ਇਸ ਵੇਲੇ ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ, ਜਿਸੇ ਤਰੀਕੇ ਨਾਲ ਗੱਲ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਵੱਲੋਂ ਸਖਤੀ ਵਿਖਾਈ ਗਈ ਆ ਹੁਣ ਕਿ ਜਿਹੜੇ ਲੋਕ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ, ਉਹਨਾਂ ਦੀ ਗ੍ਰਿਫਤਾਰੀ ਹੋਊਗੀ?
ਮੇਰਾ ਨਾਮ ਸੁਖਜਿੰਦਰ ਸਿੰਘ ਰਿਆੜ, ਮੈਂ ਇੱਕ ਕਿਸਾਨ ਹਾਂ। ਅਜਨਾਲਾ ਮੰਡੀ ਦੇ ਵਿੱਚ ਅਸੀਂ ਖੜੇ ਹਾਂ ਇਸ ਵੇਲੇ। ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਅੱਜ ਅਖਬਾਰਾਂ ਤੇ ਵੀ ਅਸੀਂ ਪੜ੍ਹਿਆ ਹੈ ਕਿ ਜਿਹੜਾ ਬੰਦਾ ਪਰਾਲੀ ਨੂੰ ਅੱਗ ਲਾਊਗਾ, ਉਹਦੀ ਅਰੈਸਟ ਕੀਤੀ ਜਾਵੇ, ਕੁਝ ਕਿਸਾਨਾਂ ਦੀ ਅਰੈਸਟ ਕੀਤੀ ਜਾਵੇ। ਮਤਲਬ ਇਹ ਕਿ ਕਿਸਾਨਾਂ ਨੂੰ ਅਰੈਸਟ ਕਰਨ ਦਾ ਮੁਹੱਈਆ ਸੁਪਰੀਮ ਕੋਰਟ ਵੱਲੋਂ ਕੀਤਾ ਗਿਆ। ਜਿਸ ਤਰ੍ਹਾਂ ਦੇ ਹਾਲਾਤ ਫਲੱਡ ਅਫੈਕਟਡ ਏਰੀਆ ਦੇ ਵਿੱਚ ਸਾਡੇ ਬਣੇ ਹੋਏ ਹਨ ਕਿਸਾਨਾਂ ਦੇ, ਇਸ ਵੇਲੇ ਦੇ ਕਿਸਾਨਾਂ ਨੂੰ ਆਪਣੇ ਦਾਣੇ ਕੱਢਣ ਦੀ ਮੁਸ਼ਕਲ ਪਈ ਹੋਈ ਹੈ ਕਿ ਦਾਣੇ ਕਿਸ ਤਰ੍ਹਾਂ ਲਿਆਉਣੇ ਨੇ, ਤੇ ਜਿਹੜੀ ਗਾਰ ਪੈਲੀਆਂ ਚੜ ਗਈ ਆ, ਉਹਦੇ ਨਾਲ ਜਿੰਨੀ ਪਰਾਲੀ ਗਲ ਕੇ ਵਿੱਚ ਜਾਣੀ ਆ, ਬਿਮਾਰੀਆਂ ਫੈਲਣ ਡਈਆਂ ਨੇ। ਬਿਮਾਰੀਆਂ ਫੈਲਣ ਦੇ ਨਾਲ ਨਾਲ ਉਹ ਜਿਹੜੀ ਪਰਾਲੀ ਆ, ਉਹ ਗਲ ਚੁੱਕੀ ਆ। ਉਹ ਗਲੀ ਪਰਾਲੀ ਨੂੰ ਕਿਸਾਨ ਕਿੱਧਰ ਖੜਨਗੇ? ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਸ ਫੈਸਲੇ ਤੇ ਦੁਬਾਰਾ ਧਿਆਨ ਨਾਲ ਗੌਰ ਕੀਤਾ ਜਾਵੇ ਅਤੇ ਕਿਸਾਨਾਂ ਨੂੰ ਸਹੂਲਤ ਦਵਾਈ ਜਾਵੇ। ਧੰਨਵਾਦ।
ਬਿਲਕੁਲ, ਗੱਲ ਕੀਤੀ ਜਾਂਦੀ ਹੈ ਕਿ ਕਿਸਾਨਾਂ ਨੂੰ ਸਹੂਲਤ ਦਵਾਈ ਜਾਵੇ। ਹਾਂਜੀ ਭਾਜੀ, ਕਿਸਾਨ ਹੋ ਤੁਸੀਂ, ਕਿਸ ਤਰੀਕੇ ਨਾਲ ਵੇਖਦੇ ਹੋ ਸੁਪਰੀਮ ਕੋਰਟ ਦੇ ਫੈਸਲੇ?
ਵੇਖੋ ਜੀ, ਸੁਪਰੀਮ ਕੋਰਟ ਨੇ ਫੈਸਲਾ ਤੇ ਲੈ ਲਿਆ, ਪਰ ਕਿਸਾਨਾਂ ਦੀ ਵੀ ਸੁਣਨੀ ਚਾਹੀਦੀ ਉਹਨਾਂ ਨੂੰ। ਅਸੀਂ ਸਰਹੱਦੀ ਅਜਨਾਲੇ ਦੇ ਹਾਂ, ਪਿੰਡ ਸੂਰੇਪੁਰ ਦਾ ਵਾਸੀ ਮੈਂ, ਗੁਰਭੇਜ ਸਿੰਘ ਨਾਮ ਮੇਰਾ। ਉੱਥੇ ਘੱਟੋ ਘੱਟ 10-10 ਫੁੱਟ ਪਾਣੀ ਸੀ ਤੇ ਸਾਡਾ ਹਾਲ ਇਹ ਵਾ ਵੀ ਐ ਇੱਕ ਜਿਸ ਤਰ੍ਹਾਂ ਹੁੰਦਾ ਵੀ ਨਿੰਬੂ ਵਾਂਗੂ ਨਿਚੋੜਤਾ। ਤੇ ਹੁਣ ਅਸੀਂ ਜਿਹੜੀ ਪਰਾਲੀ ਆ, ਸਾੜ ਫੂਕ ਆ, ਉੱਥੇ ਤੇ ਬਿਮਾਰੀ ਫੈਲੀ ਆ, ਕੀ ਕਰਾਂਗੇ? ਅਸੀਂ ਮਸਾਂ ਕੰਬਾਈਨਾਂ ਦੂਜੀਆਂ ਜਿਹੜੀਆਂ 6-6 7-7 ਹਜ਼ਾਰ ਰੁਪਏ ਲੈਣ ਡੀਆਂ, ਉਹਨਾਂ ਨਾਲ ਕੱਢ ਕੇ ਤੇ ਮੇਰੇ ਹਿਸਾਬ ਨਾਲ ਕੋਈ 5 ਕੁਇੰਟਲ, ਕੋਈ 4 ਕੁਇੰਟਲ, ਸਿਰਫ ਉਹ ਕਿਰਾਇਆ ਪੂਰਾ ਹੋਣਾ ਉਹਨਾਂ ਦਾ। ਤੇ ਕਿਸਾਨ ਕੀ ਕਰੇਗਾ? ਕਿਸਾਨ ਇਹ ਪਰਾਲੀ ਨੂੰ ਕਿੱਧਰ ਖੜੇਗਾ? ਜਿਹੜੇ ਹਾਲਾਤ ਆ, ਸੁਪਰੀਮ ਕੋਰਟ ਨੂੰ ਇਹਦਾ ਫੈਸਲਾ ਜਿਹੜਾ ਵਾ, ਇਸ ਦਾ ਮਤਲਬ ਲੈਣਾ ਚਾਹੀਦਾ ਵੀ ਕਿਸਾਨਾਂ ਨੂੰ ਕੋਈ ਸਹੂਲਤ ਦਿੱਤੀ ਜਾਵੇ। ਕਿਸਾਨ ਇੰਨੇ ਜੋਗੇ ਨਹੀਂ ਹੈਗੇ ਹੁਣ ਵੀ ਇੰਨਾ ਮਤਲਬ ਕਰ ਸਕਣ ਵੀ ਪਰਾਲੀ ਨੂੰ ਅੱਗ ਨਾ ਲਾਉਣ। ਇਹਦਾ ਹੱਲ ਮਤਲਬ ਸੁਪਰੀਮ ਕੋਰਟ ਨੂੰ ਸੋਚਣਾ ਚਾਹੀਦਾ।
ਬਿਲਕੁਲ, ਗੱਲ ਕੀਤੀ ਜਾਂਦੀ ਕਿ ਹੱਲ ਸੋਚਣਾ ਚਾਹੀਦਾ। ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਫੈਸਲੇ ਨੂੰ, ਕਿਉਂਕਿ ਜਿਹੜੇ ਨਿਯਮਾਂ ਦੀ ਨਹੀਂ ਪਾਲਣਾ ਕਰਨਗੇ, ਉਹਨਾਂ ਦੀ ਗ੍ਰਿਫਤਾਰੀ ਦੀ ਗੱਲ ਕੀਤੀ ਗਈ ਹੈ?
ਨਹੀਂ, ਇਹ ਸੁਪਰੀਮ ਕੋਰਟ ਦੇ ਤੇ ਫੈਸਲੇ ਤੇ ਗੌਰ ਕਰਨਾ ਚਾਹੀਦਾ। ਦੇਖੋ, ਜ਼ਿਮੀਂਦਾਰ ਤਾਂ ਅੱਗੇ ਮਰਿਆ ਪਿਆ, ਜਿੱਦਾਂ ਹੜ੍ਹ ਪੀੜਤ ਸਾਰੇ, ਮਤਲਬ ਜਿੱਦਾਂ ਫਸਲਾਂ ਮਰ ਗਈਆਂ, ਜੇ ਰਹਿੰਦ ਖੂੰਹਦ ਨੂੰ ਨਾ ਵੀ ਅੱਗ ਲਾਉਣਗੇ ਤੇ ਮਤਲਬ ਡੀਜ਼ਲ ਖਰਚੇ ਦੇ ਬਹੁਤ ਖਰਚੇ ਹੋਰ ਉਹਨਾਂ ਦੇ ਵਧਣਗੇ। ਇਸ ਕਰਕੇ ਸਾਂਭ ਸੰਭਾਲ ਲਈ ਬਹੁਤ ਔਖਾ।
ਪਰ ਕੀ ਫੈਸਲੇ ਤੇ ਗੌਰ ਕਰਨੀ ਚਾਹੀਦੀ ਹੈ?
ਹਾਂ, ਫੈਸਲੇ ਤੇ ਗੌਰ ਕਰਨੀ ਚਾਹੀਦੀ, ਸੁਪਰੀਮ ਕੋਰਟ ਨੂੰ ਜੀ ਚਾਹੀਦੀ ਇੱਥੇ ਗੌਰ ਕਰਨੀ।
ਪਰ ਲੱਗਦਾ ਨਹੀਂ ਕਿ ਕੇਂਦਰ ਨੂੰ ਵੀ ਅਗਾਂਹ ਵੱਧ ਕੇ ਅਜਿਹੇ ਫੈਸਲੇ ਉੱਤੇ ਸਰਕਾਰ ਸੁਪਰੀਮ ਕੋਰਟ ਨੂੰ ਸਲਾਹ ਦੇਣੀ ਚਾਹੀਦੀ ਹੈ ਕਿ ਜਿਹੜਾ ਸੁਪਰੀਮ ਕੋਰਟ ਹੈ, ਇਸ ਫੈਸਲੇ ਤੇ ਗੌਰ ਕਰੇ?
ਹਾਂਜੀ, ਫੈਸਲੇ ਚਾਹੀਦਾ ਗੌਰ ਕਰਨਾ, ਨਹੀਂ ਤਾਂ ਜ਼ਿਮੀਂਦਾਰ ਤਾਂ ਅੱਗੇ ਮਰਿਆ ਪਿਆ ਜੀ।
ਮੰਨ ਲਓ ਹੁਣ ਕਟਾਈ ਕਰਾ ਰਹੇ, 5000 ਰੁਪਇਆ ਕੰਬਾਈਨ ਦੀ ਕਟਾਈ ਦੇ ਰਹੇ ਆ, ਪਾਣੀ ਵਿੱਚ ਫਸਲ ਕੱਟ ਰਹੇ ਆ। ਮੰਨ ਲਓ ਜੇ ਇਹਦੀ ਪਰਾਲੀ ਦੀ ਸਾਂਭ ਸੰਭਾਲ ਕਰਨੀ ਹੋਵੇ ਤਾਂ ਬਹੁਤ ਔਖੀ ਚੀਜ਼ ਹੈ। ਅੱਗ ਲਾਉਣ ਤੋਂ ਬਿਨਾਂ ਇਹਦਾ ਕੋਈ ਹੱਲ ਹੀ ਨਹੀਂ ਜੀ ਹੈਗਾ।
ਬਿਲਕੁਲ। ਅੱਜ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜਾ ਫੈਸਲਾ ਸੁਪਰੀਮ ਕੋਰਟ?
ਮੇਰਾ ਨਾਮ ਗੁਰਨਾਮ ਸਿੰਘ ਹੈ, ਪਿੰਡ ਜਸਤਰਵਾਲ ਆ। ਮੈਂ ਵੀ ਇੱਕ ਦਰਮਿਆਨਾ ਕਿਸਾਨ ਆ। ਵੀ ਮੈਂ ਤੇ ਇਸ ਚੀਜ਼ ਨੂੰ ਵੇਖਦਾ ਹਾਂ ਵੀ ਪਰਾਲੀ, ਚਲੋ ਅਸੀਂ ਵੀ ਆਪ ਇਸ ਹੱਕ 'ਚ ਨਹੀਂ ਵੀ ਪਰਾਲੀ ਨੂੰ ਅੱਗ ਲਾਈ ਜਾਵੇ। ਅਗਰ ਜੇ ਪਰਾਲੀ ਨੂੰ ਅੱਗ ਅਸੀਂ ਨਹੀਂ ਲਾਉਂਦੇ ਤੇ ਉਹਦਾ ਅਲਟਰਨੇਟਿਵ ਵੀ ਕੋਈ ਨਾ ਕੋਈ ਜ਼ਰੂਰ ਹੋਣਾ ਚਾਹੀਦਾ, ਜਿਹੜਾ ਕਿ ਸਰਕਾਰਾਂ ਨੂੰ ਕਰਨਾ ਚਾਹੀਦਾ। ਸਰਕਾਰਾਂ ਨੇ ਕੀ ਕੀਤਾ? ਸਬਸਿਡੀ ਦੇ ਰਹੀਆਂ ਨੇ ਸੰਦਾਂ ਦੇ ਬੜਿਆਂ ਬੜਿਆਂ ਦੇ, ਜਿਨ੍ਹਾਂ ਦੇ ਆਹ ਦੇ ਰਹੇ ਨੇ ਜੀ, ਸੁਪਰ ਸੀਡਰ ਲੈ ਲਓ, ਆਹ ਲੈ ਲਓ, ਆਹ ਲੈ ਲਓ। ਸੁਪਰ ਸੀਡਰ ਇੱਕ ਜਿਹੜਾ ਜਿਹਦੇ ਤੇ ਮੇਰੇ ਖਿਆਲ ਮੇਰੇ ਹਿਸਾਬ ਨਾਲ ਉਹਦੀ ਕਾਸਟ ਆਉਂਦੀ ਆ 1 ਲੱਖ ਰੁਪਈਆ। ਉਹ 2.5-3 ਲੱਖ ਰੁਪਈਏ ਤੇ ਲੈ ਕੇ ਜ਼ਿਮੀਂਦਾਰ, ਤੇ ਜਿੰਨੇ ਦੀ ਉਹਦੇ ਤੇ ਕੀਮਤ ਆਉਂਦੀ ਆ ਉਦੋਂ ਵੱਧ ਦੀ ਤੇ ਉਹਦੇ ਸਬਸਿਡੀ ਤੇ ਉਹ ਤੇ ਖਾ ਰਿਹਾ, ਮਤਲਬ ਜਿਹੜਾ ਮੈਨੂਫੈਕਚਰ ਹੈ, ਮੈਨੂਫੈਕਚਰਿੰਗ ਜਿਹੜਾ ਉਹ ਰਾਜਾ ਬਣ ਗਿਆ ਤੇ ਕਿਸਾਨ ਜਿਹੜਾ ਉਹ ਮਿੱਟੀ 'ਚ ਮਿਲਣ ਡਿਆ। ਅੱਜ ਸੁਪਰੀਮ ਕੋਰਟ ਨੇ ਇਹ ਫੈਸਲਾ ਦਿੱਤਾ ਕਿ ਚਲੋ ਅੱਗ ਨਾ ਲਾਵੇ। ਅਸੀਂ ਵੀ ਕਹਿੰਦੇ ਅੱਗ ਨਹੀਂ ਲੱਗਣੀ ਚਾਹੀਦੀ, ਪਰ ਸਰਕਾਰਾਂ ਨੂੰ ਉਹਦੇ ਅਲਟਰਨੇਟ ਵੀ ਤਾਂ ਸੋਚਣਾ ਚਾਹੀਦਾ। ਜਿਹੜੇ ਛੋਟੇ ਮਤਲਬ ਜਿਹੜੇ ਹੈਗੇ ਨੇ, ਮਤਲਬ ਨਦੀਆਂ ਕਿਸਮਾਂ, ਉਹਨਾਂ ਦੀ ਤੇ ਪਰਾਲੀ ਸਾਂਭੀ ਜਾ ਸਕਦੀ ਹੈ। ਜਿਸ ਤਰ੍ਹਾਂ ਹੁਣ ਬਾਸਮਤੀ ਆ, ਉਹ ਲੰਬੀ ਕਿਸਮ ਆ, ਲੰਬੀ ਕਿਸਮ ਦੀ ਪਰਾਲੀ ਸਾਂਭਣੀ, ਉਹ ਤਾਂ ਕੋਈ ਅਲਟਰਨੇਟਿਵ ਨਹੀਂ ਹੈਗਾ। ਬੜਾ ਕੁਛ ਕੋਸ਼ਿਸ਼ ਕਰੀਦੀ ਆ ਵੀ ਉਹਨੂੰ ਪੈਲੀਆਂ 'ਚ ਵੀ ਗਾਲਿਆ ਜਾਵੇ, ਪਰ ਉਦੋਂ ਸਮਾਂ ਇਸ ਤਰ੍ਹਾਂ ਦਾ ਹੁੰਦਾ ਵੀ ਉਦੋਂ ਕਣਕ ਬੀਜਣੀ ਹੁੰਦੀ ਆ, ਉਦੋਂ ਕਿਸੇ ਤਰੀਕੇ ਹੋ ਹੀ ਨਹੀਂ ਸਕਦਾ। ਜਾਂ ਤੇ ਉਹਨੂੰ ਕੋਈ ਸਰਕਾਰ ਇਹੋ ਜਿਹਾ ਕਰੇ, ਕੋਈ ਅਲਟਰਨੇਟਿਵ ਬਣਾਵੇ, ਮਸ਼ੀਨਾਂ ਬਣਾਵੇ ਜਿਹੜੀਆਂ ਉਹਨੂੰ ਕੈਪਚਰ ਕਰਕੇ ਜਿਹੜੀਆਂ ਉਹ ਕਿਤੇ ਡਿਸਟਰਾਏ ਕੀਤਾ ਜਾਵੇ ਜਾਂ ਉਹ ਕਿਸੇ ਵਰਤੋਂ 'ਚ ਲਿਆਂਦੀ ਜਾਵੇ। ਇਹ ਗੱਲ ਹੈ ਜੀ।
ਬਿਲਕੁਲ, ਲਗਾਤਾਰ ਅਸੀਂ ਕਿਸਾਨਾਂ ਨਾਲ ਗੱਲ ਕਰ ਰਹੇ ਸੀ, ਕਿਉਂਕਿ ਲਗਾਤਾਰ ਕਿਸਾਨਾਂ ਦਾ ਜਿਹੜੇ ਹੁਣ ਝੋਨੇ ਦੀ ਫਸਲ ਹੈ ਉਸ ਵੇਲੇ ਮੰਡੀਆਂ 'ਚ ਪਹੁੰਚੀ ਹੋਈ ਹੈ, ਪਰ ਕਿਸਾਨ ਕਿਤੇ ਨਾ ਕਿਤੇ ਹੜ੍ਹਾਂ ਤੋਂ ਪੀੜਤ ਨੇ। ਇਸ ਵਾਰ ਕਿਸਾਨ ਨੂੰ ਕਿਤੇ ਨਾ ਕਿਤੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਸੁਪਰੀਮ ਕੋਰਟ ਦੇ ਜੋ ਹੁਕਮ ਨੇ, ਜਿਸ ਤਰੀਕੇ ਨਾਲ ਸਖਤੀ ਦੀ ਗੱਲ ਕੀਤੀ ਗਈ ਹੈ, ਉਸ ਤੇ ਗੌਰ ਕਰਨਾ ਚਾਹੀਦਾ ਤੇ ਅਜਿਹੇ ਸਮੇਂ ਤੇ ਜਿਹੜੇ ਕਿਸਾਨ ਨੇ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ, ਨਾ ਕਿ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India News Punjab ਦੇ ਲਈ। ਭਾਰਤ ਪਾਕਿਸਤਾਨ ਸਰਹੱਦ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।